ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੀਆਂ ਵੀ ਭੈਣਾਂ ਮੱਸਿਆ ਵਾਲੇ ਦਿਨ ਇਸ ਉਪਾਅ ਨੂੰ ਕਰ ਲੈਂਦੀਆਂ ਹਨ ਤਾਂ ਮੰਨ ਲਓ ਕਿ ਉਹਨਾਂ ਦੇ ਭਾਗ ਹੀ ਬਦਲ ਜਾਣਗੇ। ਇਸ ਗੱਲ ਨੂੰ ਤੁਸੀਂ ਜ਼ਰੂਰੀ ਬੇਨਤੀ ਸਮਝ ਕੇ ਸੁਣ ਲੈਣਾ ਜੀ ਤੇ ਮੰਨ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ ਅੱਠ ਸੰਕੇਤਾਂ ਦੇ ਬਾਰੇ ਕਿ ਵਾਹਿਗੁਰੂ ਅਕਾਲ ਪੁਰਖ ਜੀ, ਪਰਮਾਤਮਾ ਜੀ ਜਦੋਂ ਸਾਡੇ ਤੇ ਕਿਰਪਾ ਕਰ ਰਹੇ ਹੁੰਦੇ ਹਨ, ਕਿਉਂਕਿ ਸਾਧ ਸੰਗਤ ਜੀ ਜਦੋਂ ਵੀ ਕੋਈ ਪਾਠ ਪੂਜਾ ਕਰਦਾ ਹੈ, ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਕਰਦਾ ਹੈ, ਤਾਂ ਮਨ ਦੇ ਵਿੱਚ ਇੱਛਾ ਹੁੰਦੀ ਹੈ ਕਿ ਇਹ ਭਾਵਨਾ ਹੁੰਦੀ ਹੈ ਕਿ ਮੇਰੇ ਇਸ ਕੰਮ ਤੋਂ ਮੇਰੇ ਪਰਮਾਤਮਾ ਜੀ ਖੁਸ਼ ਹੋ ਜਾਣਗੇ, ਉਹ ਕਿਰਪਾ ਕਰ ਦੇਣਗੇ। ਜਦੋਂ ਫਿਰ ਆਪਾਂ ਕੋਈ ਨੇਕ ਕੰਮ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਫਿਰ ਪਤਾ ਕਿੰਜ ਲੱਗੇ ਕਿ ਮੇਰੇ ਤੇ ਵਾਹਿਗੁਰੂ ਜੀ ਖੁਸ਼ ਹੋ ਚੁੱਕੇ ਹਨ ਜਾਂ ਮੇਰੇ ਇਸ ਕੰਮ ਤੋਂ ਖੁਸ਼ ਹੋ ਰਹੇ ਹਨ ਤੇ ਮੇਰੇ ਤੇ ਕਿਰਪਾ ਕਰ ਰਹੇ ਹਨ। ਤਾਂ ਬਸ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਅੱਠ ਸੰਕੇਤਾਂ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ ਕਿ ਵਾਹਿਗੁਰੂ ਜੀ ਦੀ ਸਾਡੇ ਤੇ ਕਿਰਪਾ ਹੋ ਰਹੀ ਹੈ ਜਾਂ ਫਿਰ ਨਹੀਂ ਹੋ ਰਹੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰਨੇ ਹਨ ਜੀ, ਇਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਅਸੀਂ ਸੁਣੇ ਹੋਏ ਹਨ। ਇਸ ਕਰਕੇ ਆਪਾਂ ਤੁਹਾਡੇ ਲਈ ਇਹੀ ਵਿਚਾਰ ਲੈ ਕੇ ਆਏ ਹਾਂ ਜੀ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਮਹਾਂਪੁਰਖ ਜੀ ਦੱਸਦੇ ਹਨ ਕਿ ਜਦੋਂ ਤੁਹਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਭਾਵਨਾ, ਦਇਆ ਦੀ ਭਾਵਨਾ ਹੋਣ ਲੱਗ ਜਾਵੇ ਤਾਂ ਸਮਝੋ ਕਿ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ। ਕਿਉਂਕਿ ਵਾਹਿਗੁਰੂ ਜੀ ਜਦੋਂ ਕਿਸੇ ਤੇ ਖੁਸ਼ ਹੁੰਦੇ ਹਨ, ਜਦੋਂ ਵੀ ਕਿਸੇ ਤੇ ਕਿਰਪਾ ਕਰਦੇ ਹਨ, ਤਾਂ ਉਸ ਬੰਦੇ ਨੂੰ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਹਨ। ਵਾਹਿਗੁਰੂ ਜੀ ਦੇ ਗੁਣਾਂ ਦੇ ਮੁਤਾਬਿਕ ਹੀ ਇਨਸਾਨ ਦੇ ਅੰਦਰ ਵੀ ਤਰਸ ਤੇ ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸਾਡੇ ਪਰਮਪਿਤਾ ਪਰਮਾਤਮਾ ਬਹੁਤ ਹੀ ਦਿਆਲੂ ਤੇ ਕਿਰਪਾਲੂ ਹਨ। ਸਾਡੇ ਲੱਖਾਂ ਅਪਰਾਧਾਂ ਨੂੰ ਮਾਫ ਕਰ ਦਿੰਦੇ ਹਨ, ਸਾਡੀਆਂ ਕਿੰਨੀਆਂ ਹੀ ਗਲਤੀਆਂ ਨੂੰ ਮਾਫ ਕਰ ਦਿੰਦੇ ਹਨ। ਤਾਂ ਬਸ ਫਿਰ ਜਦੋਂ ਇਹ ਭਾਵਨਾ ਮਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇ, ਤੁਹਾਨੂੰ ਖੁਦ ਲੱਗਣਾ ਸ਼ੁਰੂ ਹੋ ਜਾਵੇ ਕਿ ਤੁਸੀਂ ਕਿਸੇ ਤੇ ਤਰਸ ਕਰ ਰਹੇ ਹੋ, ਤਾਂ ਸਮਝੋ ਕਿ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ।
ਇਹ ਤਰਸ ਦਇਆ ਦੀ ਭਾਵਨਾ ਸਿਰਫ ਲੋੜਵੰਦਾਂ ਦੇ ਪ੍ਰਤੀ ਨਹੀਂ, ਬਲਕਿ ਮਾੜੇ ਤੋਂ ਮਾੜੇ ਬੰਦੇ ਦੇ ਉੱਤੇ ਵੀ। ਜੇਕਰ ਤੁਹਾਨੂੰ ਤਰਸ ਆ ਰਿਹਾ ਹੈ ਤਾਂ ਸਮਝੋ ਪਰਮਾਤਮਾ ਜੀ ਕਿਰਪਾ ਕਰ ਦਿੱਤੀ ਹੈ। ਦੂਸਰਾ ਸੰਕੇਤ ਮਹਾਂਪੁਰਖ ਜੀ ਆਖਦੇ ਹਨ ਕਿ ਜੇਕਰ ਵੱਡੇ ਤੋਂ ਵੱਡੇ ਕਲੇਸ਼ੀ ਬੰਦੇ ਨਾਲ ਰਹਿ ਕੇ ਵੀ ਤੁਹਾਡਾ ਮਨ ਸ਼ਾਂਤ ਹੀ ਰਹਿੰਦਾ ਹੋਵੇ ਤਾਂ ਇਹ ਵੀ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਕਈ ਵਾਰ ਵੇਖਿਆ ਹੋਵੇਗਾ ਕਿ ਘਰ ਦਾ ਕੋਈ ਜੀ ਜਿਹੜਾ ਹੈ ਉਹ ਬੜਾ ਹੀ ਕ੍ਰੋਧੀ ਹੋਵੇਗਾ, ਪਰ ਜਿਹੜਾ ਉਸੇ ਹੀ ਘਰ ਵਿੱਚ ਦੂਸਰਾ ਜੀ ਹੋਵੇਗਾ ਉਹ ਸ਼ਾਂਤ ਮਨ ਦਾ ਹੋਵੇਗਾ। ਇਹ ਨਹੀਂ ਕਿ ਉਹ ਦੋਵੇਂ ਹੀ ਆਪਸ 'ਚ ਲੜਨਗੇ ਤੇ ਵੇਖੋ ਫਿਰ ਕਿੰਨੀ ਵੱਡੀ ਕਲੇਸ਼ ਤੇ ਲੜਾਈ ਬਣ ਜਾਵੇਗੀ, ਪਰ ਜੇਕਰ ਉਹਨਾਂ 'ਚੋਂ ਇੱਕ ਸ਼ਾਂਤ ਰਹੇਗਾ ਤੇ ਉਹਨਾਂ ਦਾ ਘਰ ਜਿਹੜਾ ਹੈ ਫਿਰ ਵਧੀਆ ਚੱਲੇਗਾ। ਇੱਕ ਕਹੇਗਾ, ਦੂਜਾ ਚੁੱਪ ਕਰਕੇ ਸੁਣ ਲਵੇਗਾ। ਵੱਡੇ ਤੋਂ ਵੱਡੇ ਅਪਰਾਧੀ ਲਈ ਵੀ ਤੁਹਾਡੇ ਮਨ ਵਿੱਚ ਮਾਫੀ ਦੀ ਭਾਵਨਾ ਹੋਣੀ ਸ਼ੁਰੂ ਹੋ ਜਾਵੇ, ਇਹ ਵੀ ਵਾਹਿਗੁਰੂ ਜੀ ਦੀ ਕਿਰਪਾ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਤੁਸੀਂ ਆਪਣੇ ਗੁੱਸੇ ਨੂੰ ਕਾਬੂ ਕਰ ਲਿਆ ਹੈ, ਪਰਮਾਤਮਾ ਜੀ ਦੀ ਕਿਰਪਾ ਦੇ ਸਦਕਾ ਹੀ ਹੈ। ਤੇ ਤੀਸਰਾ ਸੰਕੇਤ ਮਹਾਂਪੁਰਖ ਜੀ ਆਖਦੇ ਹਨ, ਜਦੋਂ ਕਿਸੇ ਦੇ ਪ੍ਰਤੀ ਦੋਸ਼ ਦਰਸ਼ਨ ਨਾ ਕਰਨਾ, ਵਾਹਿਗੁਰੂ ਜੀ ਦੀ ਕਿਰਪਾ ਹੈ। ਕਿਸੇ ਨੂੰ ਦੋਸ਼ ਦਰਸ਼ਨ ਤੋਂ ਭਾਵ ਜਦੋਂ ਅਸੀਂ ਕਿਸੇ ਦੇ ਔਗਣਾਂ ਨੂੰ ਛੱਡ ਕੇ ਉਸ ਦੇ ਗੁਣਾਂ ਨੂੰ ਵੇਖਣ ਲੱਗ ਜਾਈਏ। ਵੈਸੇ ਤਾਂ ਆਮ ਤੌਰ ਤੇ ਲੋਕਾਂ ਦਾ ਸੁਭਾਅ ਮੱਖੀ ਵਰਗਾ ਹੁੰਦਾ ਹੈ। ਜਿਵੇਂ ਮੱਖੀ ਦਾ ਸੁਭਾਅ ਹੈ ਕਿ ਉਹ ਚੰਗੀ ਜਗ੍ਹਾ ਨੂੰ ਛੱਡ ਕੇ ਗੰਦੀ ਜਗ੍ਹਾ ਤੇ ਜਾ ਕੇ ਬੈਠ ਜਾਂਦੀ ਹੈ। ਸਾਡੇ ਵੀ ਸਰੀਰ ਉੱਤੇ ਉਹੀ ਗੱਲ ਨੋਟ ਕੀਤੀ ਜਾਂਦੀ ਹੈ ਕਿ ਕਿਤੇ ਜ਼ਖਮ ਹੋਵੇ ਤੇ ਬਾਕੀ ਸਾਰੀ ਹੀ ਸਾਫ਼ ਸੁਥਰੀ ਜਗ੍ਹਾ ਹੋਵੇ, ਪਰ ਮੱਖੀ ਆ ਕੇ ਬਾਕੀ ਸਾਫ਼ ਜਗ੍ਹਾ ਨੂੰ ਛੱਡ ਕੇ ਜ਼ਖਮ ਤੇ ਹੀ ਬੈਠਣਾ ਪਸੰਦ ਕਰਦੀ ਹੈ। ਤੇ ਕੁਝ ਲੋਕਾਂ ਦਾ ਸੁਭਾਅ ਵੀ ਸਾਡੇ ਆਸ-ਪਾਸ ਇੱਦਾਂ ਦਾ ਹੀ ਹੈ ਕਿ ਉਹ ਬੰਦੇ ਦੇ ਗੁਣਾਂ ਨੂੰ ਛੱਡ ਕੇ ਉਹਦੇ ਔਗਣਾਂ ਵੱਲ ਵੇਖ ਕੇ ਉਹਦੀਆਂ ਕਮੀਆਂ ਵੱਲ ਵੇਖਦੇ ਹਨ। ਪਰ ਜੇਕਰ ਤੁਸੀਂ ਔਗਣਾਂ ਨੂੰ ਨਕਾਰ ਕੇ ਕਿਸੇ ਦੇ ਔਗਣਾਂ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਹੋ, ਉਸ ਦੇ ਗੁਣਾਂ ਦੀ ਤਾਰੀਫ ਵੀ ਕਰ ਰਹੇ ਹੋ, ਤਾਂ ਵਾਹਿਗੁਰੂ ਜੀ ਦੀ ਕਿਰਪਾ ਹੈ। ਉਸ ਤੋਂ ਬਾਅਦ ਸਾਧ ਸੰਗਤ ਜੀ ਚੌਥਾ ਗੁਣ, ਚੌਥਾ ਸੰਕੇਤ ਮਹਾਂਪੁਰਖ ਜੀ ਆਖਦੇ ਹਨ, ਜਦੋਂ ਬੰਦਾ ਅੰਦਰੋਂ ਤੇ ਬਾਹਰੋਂ ਸੁੱਚਮਤਾ ਕਰਨ ਲੱਗ ਜਾਵੇ, ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਪਵਿੱਤਰ ਰੱਖਣ ਲੱਗ ਜਾਵੇ। ਬਾਅਦ ਹੀ ਸੁੱਚਤਾ ਪਵਿੱਤਰਤਾ ਕੀ ਹੈ? ਆਪਾਂ ਆਪਣੇ ਸਰੀਰ ਦੀ ਸਫਾਈ ਰੱਖਦੇ ਹਾਂ, ਸਾਫ਼ ਸੁਥਰੇ ਕੱਪੜੇ ਵੀ ਪਾਉਂਦੇ ਹਾਂ। ਫਿਰ ਇਹ ਵੀ ਹੋ ਸਕਦਾ ਹੈ ਕਿ ਬਾਹਰੀ ਰੂਪ ਵਿੱਚ ਅਸੀਂ ਮਿੱਠਾ ਮਿੱਠਾ ਬੋਲਦੇ ਹਾਂ ਤੇ ਅੰਦਰ ਦੀ ਪਵਿੱਤਰਤਾ ਕੀ ਹੈ? ਜਦੋਂ ਸਾਡਾ ਮਨ ਸਾਫ਼ ਹੋਣ ਲੱਗ ਜਾਵੇ, ਇਹਦਾ ਮਤਲਬ ਕਿ ਬੰਦਾ ਅੰਦਰੋਂ ਤੇ ਬਾਹਰੋਂ ਪਵਿੱਤਰ ਹੋ ਰਿਹਾ ਹੈ ਤੇ ਵਾਹਿਗੁਰੂ ਜੀ ਦੀ ਕਿਰਪਾ ਵਰਤ ਰਹੀ ਹੈ।
ਉਸ ਤੋਂ ਬਾਅਦ ਪੰਜਵਾਂ ਸੰਕੇਤ ਮਹਾਂਪੁਰਖ ਜੀ ਦੱਸਦੇ ਹਨ ਕਿ ਜਦੋਂ ਇਨਸਾਨ ਹਰ ਕੰਮ ਨੂੰ ਸਮੇਂ ਸਿਰ ਕਰਨਾ ਸ਼ੁਰੂ ਕਰ ਦੇਵੇ, ਸੁਚੇਤ ਰਹਿਣਾ ਸ਼ੁਰੂ ਕਰ ਦੇਵੇ, ਭਾਵ ਕਿ ਹਰ ਕੰਮ ਤੋਂ ਪਹਿਲਾਂ ਇਹ ਸੋਚੇ ਕਿ ਮੇਰਾ ਕੀ ਕੰਮ ਹੈ, ਇਹ ਨਾ ਸੋਚੇ ਕਿ ਮੇਰਾ ਇਸ ਕੰਮ ਤੋਂ ਬਿਨਾਂ ਸਰ ਜਾਵੇਗਾ, ਤੇ ਨਾਲ ਨਾਲ ਇਹ ਸੋਚਣਾ ਸ਼ੁਰੂ ਕਰ ਦੇਵੇ ਕਿ ਮੇਰਾ ਕੰਮ ਕਿਤੇ ਮੇਰੇ ਵਾਹਿਗੁਰੂ ਜੀ ਦੇ ਚਰਨਾਂ ਤੋਂ ਮੈਨੂੰ ਦੂਰ ਨਾ ਕਰ ਦੇਵੇ। ਸੁਚੇਤ ਰਹਿ ਕੇ ਹੀ ਹਰ ਕੰਮ ਨੂੰ ਹੱਥ ਪਾਓ। ਸਮਝੋ ਕਿ ਵਾਹਿਗੁਰੂ ਜੀ ਦੀ ਫਿਰ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ ਜਦੋਂ ਤੁਸੀਂ ਪਰਮਾਤਮਾ ਤੋਂ ਡਰਨਾ ਸ਼ੁਰੂ ਕਰ ਦਿਓਗੇ। ਜਦੋਂ ਕੰਮ ਕਰਨ ਲੱਗਿਆਂ ਇਹ ਸੋਚੋ ਕਿ ਇਹ ਕੰਮ ਮੈਨੂੰ ਮੇਰੀ ਭਜਨ ਬੰਦਗੀ ਤੋਂ ਕਿਧਰੇ ਦੂਰ ਹੀ ਨਾ ਕਰ ਦੇਵੇ, ਜਾਂ ਮੈਂ ਇਸ ਕੰਮ ਦੇ ਰਾਹੀਂ ਕਿਸੇ ਦਾ ਮਾੜਾ ਨਾ ਕਰ ਰਿਹਾ ਹੋਵਾਂ, ਤਾਂ ਸਮਝੋ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਉਸ ਤੋਂ ਬਾਅਦ ਛੇਵਾਂ ਸੰਕੇਤ, ਜਦੋਂ ਕੋਈ ਮਨੁੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦਾ ਹੈ, ਭਜਨ ਬੰਦਗੀ ਕਰਕੇ ਵਾਹਿਗੁਰੂ ਜੀ ਦੇ ਅੱਗੇ ਮੰਗਣਾ ਛੱਡ ਦੇਵੇ, ਕਿਉਂਕਿ ਸਾਧ ਸੰਗਤ ਜੀ ਸ਼ੁਰੂਆਤੀ ਦਿਨਾਂ ਵਿੱਚ ਇੰਜ ਲੱਗਦਾ ਹੈ ਜਿਵੇਂ ਪਰਮਾਤਮਾ ਦਾ ਨਾਮ ਸਿਰਫ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਵਾਉਣ ਦੇ ਲਈ ਹੀ ਜਪਣਾ ਜ਼ਰੂਰੀ ਹੈ, ਪਰ ਜਦੋਂ ਜਪ ਜਪ ਕੇ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਮਨ ਦੀਆਂ ਇੱਛਾਵਾਂ ਵੀ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਫਿਰ ਬੰਦਾ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ ਦਾਅਵਾ ਵੀ ਕਰਨਾ ਛੱਡ ਦਿੰਦਾ ਹੈ ਕਿ ਮੈਂ ਇੰਨਾ ਪਾਠ ਕੀਤਾ, ਮੈਨੂੰ ਇੰਨਾ ਫਲ ਪਰਮਾਤਮਾ ਦੇ ਕੋਲੋਂ ਮਿਲਣਾ ਚਾਹੀਦਾ ਹੈ। ਜਾਂ ਜੇਕਰ ਉਹ ਭਜਨ ਬੰਦਗੀ ਕਰਕੇ, ਪਾਠ ਪੂਜਾ ਕਰਕੇ, ਨੇਕ ਕੰਮ ਕਰਕੇ ਕੁਝ ਮੰਗਦਾ ਹੈ, ਉਹਦੇ ਬਦਲੇ ਵੀ ਨਾਮ ਦੀ ਦਾਤ ਮੰਗਣੀ ਸ਼ੁਰੂ ਕਰ ਦੇਵੇ ਤਾਂ ਸੇਵਾ ਦੀ ਦਾਤ ਮੰਗਣੀ ਸ਼ੁਰੂ ਕਰ ਦੇਵੇ, ਸਰਬੱਤ ਦੇ ਲਈ ਹੀ ਸਾਰਾ ਕੁਝ ਮੰਗਦਾ ਹੋਵੇ, ਤਾਂ ਪਰਮਾਤਮਾ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਹਨ ਜਿਹੜਾ ਆਪਣੇ ਲਈ ਮੰਗਣਾ ਛੱਡ ਕੇ ਸਰਬੱਤ ਲਈ ਮੰਗਦਾ ਹੋਵੇ। ਸਮਝੋ ਕਿ ਪਰਮਾਤਮਾ ਜੀ ਦੀ ਕਿਰਪਾ ਉਸ ਇਨਸਾਨ ਤੇ ਹੋ ਚੁੱਕੀ ਹੈ। ਸੱਤਵੀਂ ਨਿਸ਼ਾਨੀ ਇਹ ਹੈ ਜੀ ਕਿ ਉਹ ਇਨਸਾਨ ਆਪਣੀ ਜ਼ਿੰਦਗੀ ਵਿੱਚ ਆਏ ਹੋਏ ਦੁੱਖ ਸੁੱਖ ਦੇ ਵਿੱਚ ਵੀ ਹਮੇਸ਼ਾ ਸਥਿਰ ਰਹਿੰਦਾ ਹੈ। ਜੇ ਜ਼ਿੰਦਗੀ ਵਿੱਚ ਕੋਈ ਦੁੱਖ ਆਇਆ ਹੈ ਤਾਂ ਉਹ ਪਰਮਾਤਮਾ ਦੇ ਨਾਲ ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਨਹੀਂ ਕਰਦਾ, ਉਹਨੂੰ ਆਪਣਾ ਕਰਮ ਸਮਝ ਕੇ ਸਵੀਕਾਰ ਕਰ ਲੈਂਦਾ ਹੈ। ਜੇ ਉਹਦੀ ਜ਼ਿੰਦਗੀ ਵਿੱਚ ਸੁੱਖ ਆਇਆ ਹੈ, ਸੁੱਖ ਨੂੰ ਪਾ ਕੇ ਉਹ ਮਾਣ ਸਨਮਾਨ ਨੂੰ ਪਾ ਕੇ ਹਉਮੈ ਹੰਕਾਰ ਵਿੱਚ ਨਹੀਂ ਆਉਂਦਾ, ਬਲਕਿ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਕਿ ਪਰਮਾਤਮਾ ਜੀ ਤੁਹਾਡੀ ਕਿਰਪਾ ਹੈ, ਤੁਹਾਡਾ ਹੀ ਤਰਸ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਅੱਠਵਾਂ ਸੰਕੇਤ ਦੱਸਦੇ ਹਨ ਕਿ ਜਦੋਂ ਮਨੁੱਖ ਨੂੰ ਨਾਮ ਮਿੱਠਾ ਲੱਗਣਾ ਸ਼ੁਰੂ ਹੋ ਜਾਵੇ, ਉਹ ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇਵੇ, ਸਵਾਸ ਸਵਾਸ ਪਰਮਾਤਮਾ ਨੂੰ ਯਾਦ ਰੱਖੇ, ਹਰ ਕੰਮ ਨੂੰ ਕਰਨ ਤੋਂ ਪਹਿਲਾਂ ਸੋਚੇ ਕਿ ਮੈਨੂੰ ਪਰਮਾਤਮਾ ਜੀ ਵੇਖ ਰਹੇ ਹਨ।
ਤਾਂ ਸਮਝੋ ਕਿ ਉਸ ਉੱਪਰ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ। ਕਿਉਂਕਿ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਨਾਮ ਹੀ ਆਪਾਂ ਨੂੰ ਕਿਰਪਾ ਤੋਂ ਬਿਨਾਂ ਅਸੀਂ ਨਹੀਂ ਜਪ ਸਕਦੇ ਤੇ ਨਾ ਹੀ ਸਾਨੂੰ ਮਿਲ ਸਕਦਾ ਹੈ। ਕੋਈ ਵੀ ਨੇਕ ਕੰਮ ਆਪਾਂ ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਕਰ ਸਕਦੇ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ, ਉੱਠ ਕੇ ਨਾਮ ਜਪ ਰਹੇ ਹੋ ਜਾਂ ਦਿਨ ਵਿੱਚ ਕਿਸੇ ਵੀ ਵੇਲੇ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹੋ, ਭਜਨ ਬੰਦਗੀ ਕਰਦੇ ਹੋ, ਕੋਈ ਨੇਕ ਕੰਮ ਕਰਦੇ ਹੋ, ਕੋਈ ਸੇਵਾ ਕਰ ਰਹੇ ਹੋ, ਤਾਂ ਸਮਝੋ ਇਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਉਹ ਖੁਦ ਪ੍ਰੇਰਣਾ ਦੇ ਕੇ ਹੀ ਤੁਹਾਡੇ ਤੋਂ ਕੋਈ ਚੰਗਾ ਕੰਮ ਕਰਵਾ ਰਹੇ ਹਨ। ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਅੱਠ ਸੰਕੇਤ ਦੱਸਦੇ ਹਨ ਕਿ ਜਿਨ੍ਹਾਂ ਤੋਂ ਅਸੀਂ ਖੁਦ ਆਪ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ। ਇਸ ਲਈ ਇਹਨਾਂ ਸੰਕੇਤਾਂ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲਓ, ਕਿਉਂਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਰੋਜ਼-ਰੋਜ਼ ਨਾਮ ਸਾਡੇ ਕੋਲੋਂ ਜਪਿਆ ਹੀ ਨਹੀਂ ਜਾ ਸਕਦਾ। ਭਜਨ ਬੰਦਗੀ ਕਰੋ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਪਰਮਾਤਮਾ ਜੀ ਤੁਹਾਡਾ ਨਾਮ ਵੱਧ ਤੋਂ ਵੱਧ ਜਪ ਸਕੀਏ। ਮੱਸਿਆ ਦਾ ਦਿਹਾੜਾ ਹੈ ਜੀ, ਮੱਸਿਆ ਦਾ ਦਿਨ ਹੈ, ਇਸ ਲਈ ਇਸ ਦਿਨ ਤੋਂ ਹੀ ਆਪਣੇ ਪਰਮਾਤਮਾ ਜੀ ਦੇ ਨਾਲ ਵਾਅਦਾ ਕਰੋ, ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਅਸੀਂ ਰੋਜ਼ਾਨਾ ਹੀ ਨਿਤਨੇਮ ਕਰਾਂਗੇ। ਆਪਣਾ ਰੋਜ਼ ਦਾ ਨਿਯਮ ਬਣਾ ਲਓ। ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਕਰੋ। ਨਿਤਨੇਮ ਕਰਨਾ ਤੁਹਾਡੇ ਲਈ ਬੜਾ ਹੀ ਲਾਜ਼ਮੀ ਹੈ। gurbani ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਨਾਲ ਹੀ ਆਪਣੇ ਬੱਚਿਆਂ ਨੂੰ ਵੀ ਪਰਮਾਤਮਾ ਦੇ ਲੜ ਲਾਓ, ਤਾਂ ਕਿ ਉਹ ਮਾੜੀ ਸੰਗਤ ਤੋਂ ਬਚ ਜਾਣ ਤੇ ਹਮੇਸ਼ਾ ਤੁਹਾਡੇ ਵੀ ਆਗਿਆਕਾਰੀ ਰਹਿਣ ਤੇ ਪਰਮਾਤਮਾ ਜੀ ਦੇ ਵੀ ਨਾਲ ਜੁੜੇ ਹੀ ਰਹਿਣ। ਤੇ ਹਮੇਸ਼ਾ ਅਰਦਾਸ ਕਰਿਓ ਕਿ ਬਾਬਾ ਜੀ ਸਾਡੇ ਬੱਚਿਆਂ ਨੂੰ ਵੀ ਸੁਮੱਤ ਬਖਸ਼ੋ, ਗੁਰਸਿੱਖੀ ਜੀਵਨ ਨਾਮ ਦਾਨ ਦੀ ਦਾਤ ਬਖਸ਼ੋ, ਵਾਹਿਗੁਰੂ ਜੀ ਸਾਡੇ ਕਾਰਜ ਸਿੱਧ ਕਰ ਦੇਣੇ। ਸੋ ਸਾਧ ਸੰਗਤ ਜੀ, ਜੇਕਰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।